ਸਾਰਾ ਬਠਿੰਡਾ ਸ਼ਹਿਰ ਫਰੋਲਤਾ, ਹੁਣ ਮੈਂ ਨਹੀਂ ਠੀਕ ਹੁੰਦਾ ਹੈਗਾ। ਰੀਨਾ, ਤੂੰ ਵੀ ਉਹੀ ਮੱਥਾ ਮਾਰੀ ਜਾਨੀ ਹੈਗੀ, ਜਦੋਂ ਗੋਡੇ ਵਿੱਚੋਂ ਹੀ ਖਰਾਬ ਹੋ ਗਏ, ਕੱਲਾ ਕੱਲਾ ਹਸਪਤਾਲ ਗਾਤਾ ਹੈ। ਲੈ,
ਭਾਜੀ, ਮੇਰੀ ਭੈਣ ਤਾਂ ਤੁਹਾਨੂੰ ਪਹਿਲਾਂ ਹੀ ਨਹੀਂ ਸੀ ਆਉਣ ਦੀ ਸੀ, ਆਪਦੇ ਗੋਡੇ ਖਰਾਬ ਕਰਕੇ ਰੱਖ ਲਏ ਤੁਸੀਂ।
ਉਹ ਤਾਂ ਹੁਣ ਪਤਾ ਹੀ ਹੈਗਾ, ਪਹਿਲੇ ਬੇਲਣਾ ਫੇਰ ਕੇ ਰੱਖਦੀ ਸੀ।
ਫਿਰ
ਕੋਈ ਗੱਲ ਨਹੀਂ, ਮਾੜਾ ਚੰਗਾ ਟਾਈਮ ਤਾਂ ਆਉਂਦੀ ਰਹਿੰਦਾਗਾ। ਮੈਨੂੰ ਜੇ ਕਿ ਜੇ ਕਿਤੇ ਮੈਨੂੰ ਸਰਪੰਚ ਟੱਕਰ ਜੇ ਨਾ, ਉਹ ਮੈਨੂੰ ਸਹੀ ਰਾਏ ਦੇ ਦਿੰਦਾ ਹੁੰਦਾਗਾ।
ਫਿਰ ਹੁਣ ਕੀ ਕਰੋਗੇ? ਫਿਰ ਹੁਣ ਹੁਣ ਦੀਦੀ ਨੂੰ ਮੈਂ ਕੀ ਆਖਾਂ?
ਓਏ, ਸੌ ਸਾਲ ਦਾ ਹੋ ਕੇ ਮਰ ਗਿਆ ਕੋੜੀਆ।
ਕਿਵੇਂ ਹੋ ਲਾਲਾ ਜੀ?
ਕਾਹਦਾ ਕਿਵੇਂ ਹੈਗਾ?
ਕਿਵੇਂ ਤੇਰੇ ਗੋਡੇ ਗੋਡੇ ਹੁਣ ਠੀਕ ਨੇ ਕਿ ਨਾ?
ਗੋਡੇ ਗੋਡੇ ਜਮਾ ਖਰਾਬ ਨੇ, ਜਵਾਬ ਦਿੱਤਾ ਡਾਕਟਰਾਂ ਨੇ।
ਨਾਲੇ ਕਹਿੰਦਾ ਲੁਧਿਆਣੋਂ ਦਵਾਈ ਲਿਆਇਆ ਸੀ, ਫਰਕ ਨਹੀਂ ਪਿਆ?
ਕੋਈ ਲੁਧਿਆਣੇ ਦੇ ਨਹੀਂ, ਕੱਲਾ ਕੱਲਾ ਬਠਿੰਡੇ ਸ਼ਹਿਰ ਗਾਤਾ।
ਫਿਰ ਤੂੰ ਇੱਕ ਵਾਰ ਮੇਰੇ ਕਹੇ ਤੋਂ ਦਵਾਈ ਲੈ।
ਤਾਈਓ ਤੇਰੀ ਰਾਇ ਲੈਣਾ ਮੈਂ, ਸ਼ੁਕਰ ਤੂੰ ਮੈਨੂੰ ਮਿਲ ਗਿਆ, ਸੌ ਸਾਲਾਂ ਦਾ ਹੋ ਕੇ ਮਰੇਗਾ।
ਕੋਈ ਦਵਾਈ ਖਾਣੀ ਨਹੀਂ, ਬਸ ਧੁੰਨੀ ਤੇ ਤੇਲ ਲਾਉਣਾ, ਗੋਡਿਆਂ ਤੇਲ ਲਾਉਣੀ, ਐਂ ਠੀਕ ਹੋ ਜਾਏਗਾ।
ਪੱਕੀ ਗੱਲ ਹੈਗੀ?
ਹਾਂ, ਰੋਕਸੀ ਵਾਲੇ ਦੇ ਲੈ ਕੇ ਚੱਲਦਾ ਤੈਨੂੰ ਬਠਿੰਡੇ।
ਚੱਲ ਫਿਰ ਬੁਲਟੂ ਰਿਖੜਾ ਦੇ ਕਰਾਂ।
ਦਵਾਈਆਂ ਖਾ ਕੇ ਤਾਂ ਲੀਵਰ ਸਾੜ ਲਿਆ, ਹੁਣ ਦਵਾਈਆਂ ਖਾਣ ਦੀ ਲੋੜ ਨਹੀਂ। ਆ ਜਾ।
ਚਲੋ ਆਜੋ ਆਜੋ ਮੈਡਮ ਜੀ, ਆਜੋ।
ਤੈਨੂੰ ਪਹਿਲਾਂ ਵੀ ਛੇ ਮਹੀਨੇ ਆਖਿਆ ਸੀ, ਉਦੋਂ ਮੰਨ ਲੈਂਦਾ, ਹੁਣ ਨੂੰ ਆਹ ਟੁੱਚ ਜੀ ਨਾ ਮਾਰਦਾ।
ਟੁੱਚ ਜੀ ਮਾਰਨਾ, ਮੈਂ ਕੀ ਕਰਾਂ ਹੁਣ ਜਦੋਂ ਸਰਪੰਚ ਉਮਰ ਹੋ ਗਈ, ਹੁਣ ਦੱਸ ਕੀ ਆ।
ਓਏ ਆ ਜਾ।
ਹਾਂ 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 ਹਾਂ, ਖੜ ਜਾ ਖੜ ਜਾ, ਆਉ, ਆਉ।
ਓਏ ਕੀ ਕਰੀਏ, ਖੜਾ ਹੋ।
ਓਹੋ, ਖੜ ਜਾ, ਹੁਣ ਕੀ ਕਰਾਂ, ਜਾਣਦਿਆਂ ਨੂੰ ਰੋਵਾਂ, ਇਹੀ ਉਮਰ ਚ ਹੋ ਹੁੰਦਾ। ਸਰਪੰਚ ਕਰ ਦੇਣਗੇ ਪੱਕਾ ਇਲਾਜ?
ਪੱਕਾ ਪੱਕਾ ਜਮਾ ਐ ਨੈਟ ਵਰਗਾ।
ਹਾਂ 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 ਹਾਂ, ਬੋਝ ਕੇ ਚੱਕ ਲੈ ਮੈਨੂੰ, ਤੂੰ ਹੀ ਹਮਦਰਦੀ ਚ ਖੜਦਾ ਮੇਰੇ ਨਾਲ।
ਚੱਲ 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 ਆ ਜਾ।
ਆ ਜਾ।
ਆ ਜਾਓ ਲਾਲਾ ਜੀ, ਆ ਜਾਓ।
ਆ ਗਿਆ ਆ ਗਿਆ। ਸਰਪੰਚ, ਪਰਚੀ ਕਟਾ ਦੇ ਕੁੜੀ ਨੂੰ ਹਜ਼ਾਰ ਰੁਪਿਆ।
ਪਰਚੀ ਦੀ ਲੋੜ ਹੀ ਨਹੀਂ, ਆ ਜਾ। ਓਏ ਹਜ਼ਾਰ ਦੀ ਤਾਂ ਦਵਾਈ ਨਹੀਂ ਆਉਣੀ।
ਲੋੜ ਨਹੀਂ ਪਈ ਕੁੜੀਏ। ਅੱਛਾ ਅੱਛਾ ਸਰਪੰਚ, ਉਹ ਤਾਂ ਮਾਜਾ ਮਾ ਬਹੁਤ ਵੱਡਾ ਯਾਰ। ਹਾਂ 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 ਹਾਂ, ਬੱਲੇ ਬੱਲੇ ਬੱਲੇ।
ਤਾਂ ਮੈਂ ਮੈਂ ਤਾਂ ਐਂ ਰੌਣਕਾਂ ਲੱਗੇ ਰਹਿੰਦੇ ਨੇ, ਦਵਾਈਆਂ ਦੇਸੀ ਦਿੰਦੇ ਨੇ ਕਈ ਰੋਗਾਂ ਦੀਆਂ।
ਹਾਂ, ਦੇਸੀ ਦਾ ਕੋਈ ਡਰ ਨਹੀਂ ਭਾਈ, ਆਯੁਰਵੈਦਿਕ ਸਰਪੰਚ।
ਆ ਜਾ, ਹਾਂ ਹਾਂ, ਆ ਜਾ।
ਹਾਂ ਮਹਾਰਾਜ ਜੀ, ਹਾਂ, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ, ਧੰਨ ਭਾਗ ਸਾਡੇ।
ਲਾਲਾ ਜੀ ਐਵੇਂ ਡਰੀ ਜਾਂਦੇ ਸੀ, ਆਹੀ ਸ਼ੀਸ਼ੀ ਹੱਲ ਕਰ ਦੂ ਪੁੱਛ ਬਾਈ ਨੂੰ।
ਡਾਕਟਰ ਸਾਹਿਬ ਜੀ, ਉਹ ਤਾਂ ਮੈਨੂੰ ਇਹ ਮਾੜੀ ਰਾਏ ਦਿੰਦਾ ਨਹੀਂ ਹੁੰਦਾ ਹੈਗਾ।
ਹਾਂਜੀ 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 ਹਾਂਜੀ
ਮੈਨੂੰ ਐ ਦੱਸੋ ਜੀ, ਬਾਕੀ ਮੈਨੂੰ ਇਹ ਠੀਕ ਕਰ ਦੂਗੀ?
ਪੂਰੀ ਤਰ੍ਹਾਂ ਠੀਕ ਕਰੂ ਇਹ ਨਿੱਕੀ ਸ਼ੀਸ਼ੀ ਤੁਹਾਨੂੰ।
ਠੀਕ ਆ।
ਹਾਂਜੀ ਹਾਂਜੀ।
ਕਿੰਨੇ ਚਿਰ ਚ ਰਿਜ਼ਲਟ ਆ ਜਾਊਗਾ ਜੀ ਦਾ?
ਤੀ ਤੀਜੇ ਦਿਨੋਂ ਰਿਜ਼ਲਟ ਹੈ ਜੀ ਸਾਡੇ ਤੇਲ ਦਾ ਇਸ ਦਾ।
ਤੀਜੇ ਦਿਨ ਮੇਰੇ ਗੋਡੇ ਨੂੰ ਪਤਾ ਲੱਗਣ ਲੱਗ ਜੂਗਾ ਜੀ?
ਹਾਂਜੀ, ਗੋਡਿਆਂ ਨੂੰ ਪਤਾ ਲੱਗਣ ਲੱਗ ਜੂ।
ਕੱਲੇ ਗੋਡੇ ਨਹੀਂ, ਹੋਰ ਵੀ ਕਈ ਰੋਗ ਠੀਕ ਕਰਦੀ ਆ।
ਇੱਕ ਮੇਰੀ ਆਹ ਹੁਣ ਸਰਵਾਈਕਲ ਦੀ ਬਿਮਾਰੀ ਹੈ ਜੀ ਮੈਨੂੰ ਤਾਂ।
ਹਾਂਜੀ ਹਾਂਜੀ, ਇਹ ਸਿਰ ਦੇ ਬਾਲ ਤੋਂ ਲੈ ਕੇ ਪੈਰ ਦੇ ਨਹੁੰ ਤੱਕ ਕੰਮ ਕਰਦੀ ਹੈ ਜੀ ਇਹ ਲਾਲਾ ਜੀ।
ਆਹਾ, ਕਿਆ ਬਾਤਾਂ ਨੇ ਆ ਜੜੀ ਬੂਟੀ ਜੀ।
ਹਾਂਜੀ ਹਾਂਜੀ ਹਾਂਜੀ।
ਕਿਹੜਾ ਸਰਪੰਚ?
ਦੇਸੀ ਜੜੀ ਬੂਟਿਆਂ ਤੋਂ ਬਣੀ ਹੋਈ ਆਯੁਰਵੈਦਿਕ ਆ ਇਹ, ਆਪਦੀ ਕੰਪਨੀ ਆ ਬਾਈ ਉਹਨਾਂ ਦੀ।
ਹਾਂ, ਲੈ ਫਿਰ ਤਾਂ ਇਹ ਕਰ ਮਾੜਾ ਜਿਹਾ ਲਾਈ, ਇਹ ਇੱਧਰਲਾ ਗੋਡਾ ਮੜਕਿਆ ਹੋਇਆ ਸਰਪੰਚ, ਲਾਸ ਮਾਰ ਕੇ ਲਾ, ਸੁੰਘ ਕੇ ਕਿਉਂ ਲਾਉਣਾਗਾ?
ਦੇਖ ਪੈਂਦਾ ਫਰਕ?
ਹਾਂ, ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਸਰਪੰਚ।
ਹਾਂ।
ਹਾਂ, ਲੈ ਹੁਣ ਮੈਡਮ ਜੀ, ਤੁਸੀਂ ਤਾਨੇ ਮੈਨੇ ਮਾਰਦੇ ਸੀ ਕਿ ਪੁਸ਼ਪਾ ਤੁਹਾਨੂੰ ਸਿਆਣਦੀ ਨਹੀਂ, ਗੋਡੇ ਦਾ ਮੇਰਾ ਪੂਰਾ ਫਰਕ ਪੈ ਗਿਆ।
ਹਾਂਜੀ, ਵਧੀਆ ਗੱਲ ਹੈ ਫਿਰ ਤਾਂ।
ਡਾਕਟਰ ਸਾਹਿਬ ਜੀ, ਜੇ ਕਿਸੇ ਹੋਰ ਭੈਣ ਭਾਈ ਨੇ ਮੰਗਾਉਣੀ ਹੋਵੇ ਜੀ?
ਮੰਗਾ ਸਕਦੇ ਆ ਜੀ ਆਨਲਾਈਨ, ਘਰ ਬੈਠੇ ਇਹ ਸ਼ੀਸ਼ੀ ਮੰਗਾ ਸਕਦੇ ਆ, ਹੇਠਾਂ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਆ।
ਜੇ ਸਾਡੇ ਵਾਂਗੂ ਕੋਈ ਆਉਣਾ ਚਾਹੁੰਦਾ ਹੋਵੇ, ਐਡਰੈਸ ਬੋਲ ਦਿਓ ਜੀ।
ਹਾਂਜੀ ਯਾਰ, ਬੀਬੀ ਵਾਲਾ ਚੌਂਕ, ਭਾਰਤ ਨਗਰ, ਬਠਿੰਡਾ ਜੀ।
ਇਹ ਲਾਲਾ ਜੀ ਕੋਈ ਅੱਜ ਦਾ ਨਹੀਂ ਹੈਗਾ, ਪੰਜਾਹ ਸੱਠ ਸਾਲ ਦਾ ਤਜਰਬਾ ਬਾਈ ਰਹਿੰਦਾ।
ਹਾਂ, ਅੱਛਾ, ਫੇਰ ਜਾ ਕੇ ਸੀਸੀ ਤਿਆਰ ਹੋਈ ਆ ਇਹ।
ਹਾਂ ਹਾਂ, ਬਜ਼ੁਰਗਾਂ ਤੋਂ ਲੈ ਕੇ ਕੰਮ ਕਰਦੇ ਰਹੇ ਨੇ, ਫੇਰ ਕਿਤੇ ਫਾਰਮੂਲਾ ਬਣਿਆਗਾ।
ਆਲਾ ਕਹਿੰਦਾ ਸੀਸੀ ਹੋਈ ਆ। ਹਾਂ ਹਾਂ, ਬਸ ਠੀਕ ਆ ਸਰਪੰਚ। ਤੇ ਕੈਸੀ ਸੀਸੀ ਲੈਣੀ ਬਣ ਗਈ ਜੀ ਮੈਨੂੰ?
ਬਸ ਤਕਰੀਬਨ ਇੱਕ ਸ਼ੀਸ਼ੀ ਦੇ ਵਿੱਚ ਹੀ ਰਿਜ਼ਲਟ ਹੈ ਜੀ, ਉਹ ਨੱਬੇ ਦਿਨ ਵਰਤਣੀ ਆ ਲਾਲਾ ਜੀ ਤੁਸੀਂ।
ਹਾਂ ਲੈ ਭਾਈ, ਹੁਣ ਮੈਨੂੰ ਤਾਂ ਹੋ ਗਈ ਤਸੱਲੀ ਤੇ ਮੇਰੇ ਗੋਡੇ ਨੂੰ ਵੀ ਪੂਰਾ ਫਰਕ ਪੈ ਗਿਆ। ਤੇ ਭਾਈ ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ, ਤੁਸੀਂ ਫੋਨ ਮਾਰ ਕੇ ਘਰੇ ਆਨਲਾਈਨ ਮੰਗਾ ਸਕਦੇ ਹੋਗੇ। ਠੀਕ ਆ ਸਰਪੰਚ, ਆਇਆ ਕਰੀ।
ਪੈਸੇ ਦੇ।
ਪੈਸੇ ਫਿਰ ਤੂੰ ਕੋਈ ਨਾ, ਤੇਰੇ ਨਾਲ ਮਲਾਜਾ ਕਰਿਆ।
ਚੱਲ ਕੋਈ ਨਾ।
ਹਾਂ, ਡਾਕਟਰ ਸਾਹਿਬ ਨਾਲ ਸਮਝ ਲੈ ਤੂੰ। ਹਾਂ ਚੰਗਾ ਸਰਪੰਚ, ਆ ਜਾਓ ਮੈਡਮ ਵੀ ਚੱਲੀ ਫਿਰ ਆਪਣਾ ਰਿਸਕ ਨਾ ਲੰਘ ਜੇ ਕਿਤੇ। ਹਾਂ ਹਾਂ ਹਾਂ, ਸ਼ੁਕਰ ਆ ਸ਼ੁਕਰ ਆ ਸਰਪੰਚ ਟੱਕਰ ਗਿਆ। ਫਲੋੜੀ ਜੀ ਨਾਲ ਮੇਰੀ ਉੱਥੀ ਪਈ ਨਾ ਬਿਮਾਰੀ ਦਾ ਘਰ ਆਪਾਂ ਨਹੀਂ ਚੱਕਦੇ ਹੈਗੇ। ਹਾਂ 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 ਹਾਂ, ਸੱਟਾ ਸੱਟਾ। ਆ ਜਾਓ ਮੈਡਮ ਜੀ, ਆ ਜਾਓ। ਹਾਂ ਹਾਂ, ਹਾਂ, ਬੱਲੇ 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 ਬੱਲੇ।